ਤੇ ਚਾਹ ਮੰਗਾ ਠੀਕ ਹੈ।
ਕਿਹੜਾ ਕਿਲੋ ਕਿਲੋ
ਅੱਛਾ, ਕਿਹੜਾ ਕਿੱਥੇ?
ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਜੀ?
ਸਾਡੀ ਜਿਹੜੀ ਅ, ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਬਹੁਤ ਹੀ ਅ, ਅ, ਜਿਹੜੀ ਐਕਟੀਵਿਟੀ ਸਾਡੀ ਵਧਾਈ ਹੋਈ ਸੀ ਤੇ ਪਿਛਲੇ ਦਿਨਾਂ 'ਚ ਜੇ ਕੁਝ ਚੋਰੀਆਂ ਹੋਈਆਂ, ਉਹ ਚੋਰਾਂ ਨੇ ਸਾਨੂੰ ਥੋੜਾ ਜਿਹਾ ਹੋਰ ਐਕਟੀਵੇਟ ਐਕਟੀਵੇਟ ਕੀਤਾ, ਭਜਾਇਆ। ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਚੋਰਾਂ ਨੂੰ ਹੁਣ ਅੱਗੇ ਲਾ ਲਿਆ ਸੀ ਪੂਰਾ ਚੰਗੀ ਤਰ੍ਹਾਂ। ਤੇ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ ਪੰਤਾਲੀ ਦੇ ਵਿੱਚ ਪੰਜ ਜਣਿਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਮੋਟਰਸਾਈਕਲ, ਚਾਰ ਐਲਈਡੀ, ਇੱਕ ਸਿਲੰਡਰ, ਦੋ ਇਨਵਰਟਰ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਕਾਫੀ ਬਰਾਮਦ ਕੀਤਾ ਹੈ। ਐਵੇਂ ਹੀ ਇੱਕ ਮੁਕੱਦਮਾ ਨੰਬਰ ਦੇ ਵਿੱਚ ਚਾਰ ਮੋਟਰਸਾਈਕਲ ਚੋਰੀ ਦੇ ਤੇ ਤਿੰਨ ਜਾਣੇ ਗ੍ਰਿਫਤਾਰ ਕੀਤੇ ਤੇ ਤੀਸਰੇ ਮੁਕੱਦਮੇ ਦੇ ਵਿੱਚ ਦੋ ਐਕਟਿਵਾ ਜਿਹੜੇ ਚੋਰੀ ਦੇ ਸੀ ਉਹ ਬਰਾਮਦ ਕੀਤੇ ਆ ਤੇ ਇੱਕ ਚੌਥੇ ਮੁਕੱਦਮੇ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਤੇ ਰਣਜੀਤ ਨੂੰ ਤਿੰਨ ਮੋਟਰਸਾਈਕਲ, ਅਠਾਰਾਂ ਮੋਬਾਈਲ ਫੋਨ ਜਿਹੜੇ ਉਹਨਾਂ ਨੇ ਸਨੈਚ ਕੀਤੇ ਸੀ, ਸਨੈਚਰ ਆ ਇਹ, ਉਸ ਉਹ ਉਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਹੀ ਇੱਕ ਅ, ਅ, ਮੁਕੱਦਮਾ ਨੰਬਰ ਤਿੰਨ ਦੇ ਵਿੱਚ ਸੌਰਵ ਤੇ ਰਵੀ, ਇਹ ਵਾਸੀ ਬਸਤੀ ਆਵਾ ਦੇ ਆ, ਇਹਨਾਂ ਤੋਂ ਦੋ ਸੈੱਟ ਵਾਲੀਆਂ ਸੋਨਾ, ਇੱਕ ਹਾਰ ਸੋਨੇ ਦਾ ਤੇ ਐਵੇਂ ਹੀ ਪੰਜੇਬਾਂ ਤੇ ਡੇਢ ਲੱਖ ਕੈਸ਼ ਇਹਦੇ ਤੋਂ ਬਰਾਮਦ ਕੀਤਾ। ਇਹਨਾਂ ਤੋਂ ਚੋਰੀ ਦਾ ਜਿਹੜੇ ਇਹਨਾਂ ਨੇ ਆ ਜਿਹੜੇ ਸ਼ਟਰ ਚੋਰੀ ਜਾਂ ਘਰ ਦੇ ਵਿੱਚ ਚੋਰੀ ਕੀਤੇ ਹੋਏ ਸੀ। ਐਵੇਂ ਹੀ ਮੁਕੱਦਮਾ ਨੰਬਰ ਤੇਈ ਆ, ਉਹ ਵਿਕਾਸ ਉਰਫ ਆਕਾਸ਼, ਸਨਮ, ਮੋਹਨ, ਸਾਜਨ, ਇਹ ਗ੍ਰਿਫਤਾਰ ਕਰਕੇ ਸੋਲਾਂ ਮੋਟਰਸਾਈਕਲ ਅ, ਥਾਣੇ ਕੈਂਟ ਦੇ ਵਿੱਚ ਇਹਨਾਂ ਤੋਂ ਅ, ਬਰਾਮਦ ਹੋਏ ਆ ਚੋਰੀ ਦੇ ਤੇ ਇੱਕ ਸਿਲੰਡਰ, ਇੱਕ ਵਾਸ਼ਿੰਗ ਮਸ਼ੀਨ, ਤਿੰਨ ਮੋਟਰਸਾਈਕਲ। ਇੱਕ ਮੁਕੱਦਮਾ ਨੰਬਰ ਅਠਾਰਾਂ ਦੇ ਵਿੱਚ ਅਮਨਦੀਪ ਤੇ ਅਬਦੁਲ ਉਰਫ ਅਲੀ ਅਬੀ ਆ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਤਿੰਨ ਮੋਟਰਸਾਈਕਲ ਤੇ ਪੰਦਰਾਂ ਜਿਹੜੇ ਸਨੈਚ ਕੀਤੇ ਹੋਏ ਚੋਰੀ ਦੇ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ। ਐਵੇਂ ਹੀ ਮੈਂ ਤੁਹਾਨੂੰ ਟੋਟਲ ਦੱਸਣਾ ਚਾਹਣਾ ਵੀ ਸੱਤ ਮੁਕੱਦਮੇ ਦਰਜ ਕਰਕੇ ਇੱਕੀ ਬੰਦੇ ਜਿਹੜੇ ਇਹ ਚੋਰ ਹੈ ਤੇ ਸਨੈਚਰ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ ਤੇ ਇਹਨਾਂ ਕੋਲੋਂ ਉਨੱਤੀ ਮੋਟਰਸਾਈਕਲ ਆ ਸਾਰੇ ਖੜੇ ਆ, ਦੋ ਐਕਟਿਵਾ, ਤੇਤੀ ਮੋਬਾਈਲ ਫੋਨ, ਸੋਨਾ ਚਾਂਦੀ ਦੇ ਗਹਿਣੇ, ਡੇਢ ਲੱਖ ਕੈਸ਼, ਚਾਰ ਐਲਈਡੀ, ਦੋ ਸਿਲੰਡਰ, ਦੋ ਇਨਵਰਟਰ ਸੈੱਟ, ਵਾਸ਼ਿੰਗ ਮਸ਼ੀਨ, ਕਰਿਆਨੇ ਦਾ ਸਮਾਨ, ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਜਿਹੜਾ ਬੰਦਾ ਇਹਨਾਂ ਤੋਂ ਸਮਾਨ ਖਰੀਦਦਾ ਸੀ ਉਹ ਵੀ ਗ੍ਰਿਫਤਾਰ ਕਰ ਲਿਆ ਤੇ ਇੱਕ ਸੱਠ ਗੁੰਮ ਹੋਏ ਜਿਹੜੇ ਮੋਬਾਈਲ ਵੀ ਆ, ਜਿਹੜੇ ਸਾਡੀ ਟੀਮ ਨੇ, ਟੈਕਨੀਕਲ ਟੀਮ ਨੇ, ਉਹ ਵੀ ਅਸੀਂ ਬਰਾਮਦ ਕੀਤੇ ਆ, ਜਿਹੜੇ ਉਹਨਾਂ ਦੇ ਓਨਰਸ ਨੂੰ ਅਸੀਂ ਜਲਦੀ ਇਹ ਸਾਰੇ ਉਹਨਾਂ ਨੂੰ ਵਾਪਸ ਕਰ ਦਾਂਗੇ, ਜਿਹੜੇ ਮਿਸਿੰਗ ਮੋਬਾਈਲਸ ਵੀ ਗੁੰਮ ਹੋਏ ਜਾਂ ਸਨੈਚਡ ਮੋਬਾਈਲ ਹੈ। ਇਹਦੇ ਵਿੱਚ
ਸਰ, ਕਿੰਨੇ ਕੇਸ ਜਿਹੜੇ ਇਹਦੇ ਵਿੱਚ ਸੁਲਝਾ ਲਏ ਗਏ ਨੇ ਜੀ? ਕਿੰਨੇ ਕੇਸ ਜਿਹੜੇ ਟ੍ਰੇਸ ਕੀਤੇ ਗਏ ਨੇ?
ਇਹਦੇ ਵਿੱਚ ਅਸੀਂ ਜਿਹੜੇ ਤਾਜ਼ੇ ਪੰਜ ਤਾਂ ਜਿਹੜੇ ਸ਼ਟਰ ਤੋੜੇ ਸੀਗੇ, ਉਹ ਉਹ ਕੇਸ ਕਲੀਅਰ ਹੋ ਗਏ ਆ, ਤੇ ਇਸੇ ਤਰ੍ਹਾਂ ਹੋਰ ਮਤਲਬ ਜਿਹੜੇ ਪੰਦਰਾਂ ਮੋਬਾਈਲ ਸਨੈਚਿੰਗ ਦੇ ਕੇਸਸ, ਐਵੇਂ ਚੋਰੀ ਦੇ ਕੇਸਸ ਆ, ਜਿਹੜੇ ਘਰ ਦੀ ਚੋਰੀ ਦਾ ਕੇਸ, ਤੇ ਇਹ ਸਾਨੂੰ ਇੱਕੀ ਬੰਦੇ ਜਿਹੜੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਆਹ ਇੰਨਾ ਸਾਰੀ ਜਿਹੜਾ ਚੋਰੀ ਦਾ ਸਮਾਨ ਬਰਾਮਦ ਹੋਇਆ, ਚੋਰੀ ਦੇ ਵਹੀਕਲਸ ਬਰਾਮਦ ਹੋਏ ਆ, ਸਨੈਚ ਕੀਤੇ ਹੋਏ ਮੋਬਾਈਲ ਜਿਹੜੇ ਬਰਾਮਦ ਹੋਏ ਆ।
ਸਰ, ਚੋਰੀ ਦਾ ਸਮਾਨ ਖਰੀਦਣ ਵਾਲੇ ਕਿੰਨੇ ਬੰਦੇ ਅਰੈਸਟ ਕੀਤੇ ਜੀ?
ਉਹ ਹਜੇ ਤੱਕ ਇੱਕ ਕੀਤਾ ਜੀ, ਬਾਕੀ ਜਿਵੇਂ ਜਿਵੇਂ ਅੱਗੇ ਉਹਨਾਂ ਦੀ ਪੁੱਛਗਿੱਛ ਤੇ ਆਊਗਾ ਅਸੀਂ ਹੋਰ ਕਰ।
ਇਹ ਵੱਡੀ ਠੱਲ ਪੈ ਗਈ ਫਿਰੋਜ਼ਪੁਰ।
ਉਹ ਜਿਹੜਾ ਦੁਕਾਨਦਾਰ ਹੈ ਜੀ ਜਿਹੜਾ,
ਸਰ, ਮੈਂ ਸੁਣਿਆ ਜੀ ਉਹ ਦੁਕਾਨਦਾਰ ਜਿਹੜਾ ਸੀ ਉਹ ਖੁਦ ਵੀ ਅਹ, ਕਰ ਰਿਹਾ ਸੀ ਵੀ ਅਸੀਂ ਪੁਲਿਸ ਦੇ ਖਿਲਾਫ ਸੱਤ ਤਰੀਕ ਨੂੰ ਜਿਹੜਾ ਉਹ ਜਾਵਾਂਗੇ ਜੀ, ਧਰਨਾ ਲਾਵਾਂਗੇ ਜੀ। ਉਹ ਖੁਦ ਵੀ ਕਰ ਰਿਹਾ ਸੀ ਇਹ ਚੀਜ਼ ਤੇ ਉਹਦੇ ਕੋਲੋਂ ਚੋਰੀ ਦਾ ਫੋਨ ਫੜਿਆ ਵੀ ਗਿਆ ਜੀ।
ਮੈਂ ਤੁਹਾਨੂੰ ਇਹ ਦੱਸਦਾ ਵੀ ਕਈ ਵਾਰ ਇਹ ਵੀ ਦੇਖਿਆ ਜਾਂਦਾ, ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਨਾ, ਉਹ ਕ੍ਰਾਈਮ ਸੀਨ ਤੇ ਤੁਹਾਨੂੰ ਆਮ ਹੀ ਉਸ ਤੋਂ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ ਉੱਥੇ ਮਿਲ ਜਾਂਦਾ ਉਹ।
ਸਰ, ਵਪਾਰੀ ਜਿਹੜੇ ਆਏ ਸੀ ਅੱਜ, ਉਹਨਾਂ ਨਾਲ ਮੀਟਿੰਗ ਕੀਤੀ ਗਈ, ਕੀ ਇਹ ਹੋਇਆ ਜੀ?
ਬਿਲਕੁਲ ਜੀ, they are fully satisfied. ਸਾਰੇ ਜਣਿਆਂ ਨੂੰ ਜਿਹੜਾ ਪੁਲਿਸ ਦੀ ਐਕਸ਼ਨ ਦਾ ਜਿਹੜਾ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਵੀ ਕੀ ਪੁਲਿਸ ਨੇ ਇਹਨਾਂ ਨੂੰ ਫੜਨ ਦੇ ਵਿੱਚ ਕੀ ਐਕਸ਼ਨ ਕੀਤਾ, ਤੇ ਪ੍ਰੀਵੈਂਟ ਜਿਹੜਾ ਪ੍ਰੀਵੈਂਟ ਕਰਨ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਇਲਾਕੇ 'ਚ ਵਧਾਈ ਹੈ, ਉਹਦੇ ਬਾਰੇ ਵੀ ਜਾਣੂ ਕੀਤਾ ਗਿਆ। ਸਾਰੇ ਜਿਹੜੇ ਮੋਰ ਦੈਨ ਸੈਟੀਸਫਾਈਡ ਹੈ ਸਾਡੀ ਜਿਹੜੀ ਪੁਲਿਸ ਦੀ ਵਰਕਿੰਗ ਤੋਂ, ਜਿਹੜੇ ਅਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੋਇਆ ਇੰਨੀ ਪੁਲਿਸ ਪ੍ਰੈਜ਼ੈਂਸ ਕਰਕੇ ਤੇ ਇੰਨਾ ਜ਼ੋਰ ਲਾ ਕੇ ਜਿਹੜਾ ਪੁਲਿਸ ਵੱਲੋਂ, ਸਾਡੇ ਸਾਰੇ ਆਫਸਰਸ ਵੱਲੋਂ, ਸਾਰੇ ਕਾਂਸਟੇਬਲ ਤੋਂ ਲੈ ਕੇ ਮੇਰੇ ਤੱਕ ਜਿਹੜੇ ਅਸੀਂ ਸਾਰੇ ਬਾਹਰ ਹੀ ਤੁਰੇ ਫਿਰਦੇ ਹਾਂ, ਤੇ ਲੋਕਾਂ ਦੀ ਹਿਫਾਜ਼ਤ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਸਾਡੇ ਵੱਲੋਂ ਪੂਰੀ ਮਿਹਨਤ ਤੇ ਪੂਰੀ ਐਫਰਟ ਕੀਤੀ ਜਾ ਰਹੀ ਹੈ।
ਸਰ, ਐਸੇ ਤਰ੍ਹਾਂ ਚੱਲੇਗਾ ਜੀ?
ਬਿਲਕੁਲ ਬਿਲਕੁਲ ਜੀ, ਇਸੇ ਤਰ੍ਹਾਂ ਹੀ ਚੱਲਦਾ ਰਹੂ।
ਸਰ, ਲਗਾਤਾਰ ਜਿਹੜੇ ਸ਼ਟਰ ਤੋੜੇ ਤੁਸੀਂ ਸਾਰੇ ਫੜੇ ਗਏ ਜੀ?
ਸਰ, ਕੀ ਲੱਗਦਾ ਕਿ ਹੁਣ ਠੱਲ ਪਵੇਗੀ ਚੋਰੀਆਂ ਨੂੰ ਜੀ?
ਦੇਖੋ, ਜਿਹੜੇ ਸਾਰੇ ਸ਼ਟਰ ਜਿਹੜੇ ਟੁੱਟੇ ਸੀਗੇ, ਉਹ ਪੰਜੇ ਆਹ ਜਿਹੜੇ ਇੱਕੀ ਜਿਹੜਾ ਗਰੋਹ ਸੀਗਾ, ਜਿਹੜੇ ਮੁੰਡੇ ਸਾਰੇ ਗ੍ਰਿਫਤਾਰ ਕਰ ਲਏ ਆ। ਤੇ ਇਹ ਐਵੇਂ ਹੀ ਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕਈ ਵਾਰੀ ਬੰਦਾ ਸ਼ਰਾਰਤੀ ਜਿਹੜਾ ਚੋਰ ਹੁੰਦਾ, ਇਹ ਤਾਂ ਹੁੰਦਾ ਨਹੀਂਗਾ ਵੀ ਓਪਨਲੀ ਚੋਰੀ ਕਰਦਾ, ਉਹ ਲੁਕ ਛਿਪ ਕੇ ਉਹਨੇ ਚੋਰੀ ਕਰਨੀ ਹੁੰਦੀ ਹੈ। ਚੋਰ ਤਾਂ ਚੋਰੀ ਲੁੱਕ ਕੇ ਹੀ ਕਰੂਗਾ ਨਾ, ਤੇ ਉਹ ਜਦੋਂ ਫੜਿਆ ਜਾਂਦਾ ਇਕੱਠੀਆਂ ਹੀ ਉਸ ਤੋਂ ਪੰਜ ਚਾਰ ਛੇ ਸੱਤ ਜਿਹੜੀਆਂ ਚੋਰੀਆਂ ਬਰਾਮਦ ਹੋ ਜਾਂਦੀਆਂ, ਚੋਰੀਆਂ ਦੇ ਕੇਸ ਟ੍ਰੇਸ ਹੋ ਜਾਂਦੇ। ਤੇ ਉਵੇਂ ਹੀ ਇਹ ਹੋਇਆ ਵੀ ਸਾਡੀ ਮਿਹਨਤ ਜ਼ਰੂਰ ਕਰਨੀ ਪਈ, ਲਗਾਤਾਰ ਉਹਦਾ ਪਿੱਛਾ ਕਰਨਾ ਪਿਆ ਤੇ ਉਹ ਗਰੋਹ ਵੀ ਫੜ ਲਿਆ। ਤੇ ਉਸ ਤੋਂ ਬਿਨਾਂ ਆਹ ਤੁਸੀਂ ਦੇਖੋ ਇੱਕੀ ਜਾਣੇ ਅਸੀਂ ਫੜ ਕੇ, ਜਿਹੜੇ ਚੋਰ ਹੈ ਜਾਂ ਸਨੈਚਰ ਹੈ, ਉਹਨਾਂ ਨੂੰ ਫੜ ਕੇ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਹੈ।
ਠੀਕ ਹੈ।
Thank you.